ਟੋਲਰੈਂਸ ਪਾਲਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਤਰ੍ਹਾਂ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਆਰਗੇਨਾਈਜ਼ ਕ੍ਰਾਈਮ ਕ੍ਰਿਮੀਨਲਸ ਔਰ ਜਿਹੜੇ ਗੈਂਗਸਟਰਸ ਨੇ ਉਹਨਾਂ ਖਿਲਾਫ ਬੜਾ ਸਖਤ ਐਕਸ਼ਨ ਲਿਆ ਗਿਆ ਔਰ ਬਹੁਤ ਸਾਰੇ ਲੋਕ ਅਰੈਸਟ ਹੋਏ ਨੇ ਔਰ ਆਰਮਜ਼ ਔਰ ਨੇ ਮਿਨਿਸ਼ਨ ਕਾਫੀ ਮਾਤਰਾ ਚ ਉਹਨਾਂ ਤੋਂ ਫੜਿਆ ਗਿਆ ਕੱਲ ਦੁਪਹਿਰ ਦੇ ਟਾਈਮ ਤੇ ਛਾਟਾ ਏਰੀਏ ਦੇ ਵਿੱਚ ਇੱਕ ਬੜਾ ਅਨਫੋਰਚੂਨੇਟ ਮਰਡਰ ਹੋਇਆ ਸੀਗਾ ਔਰ ਉਸ ਤੋਂ ਬਾਅਦ ਇਮੀਡੀਏਟਲੀ ਸਾਰੀਆਂ ਟੀਮ ਜਿਹੜੀਆਂ ਸੀਪੀ ਸਵੰਗ ਇਨ ਟੂ ਐਕਸ਼ਨ ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣੀਆਂ ਕਿਉਂਕਿ ਮਿਊਨਿਸਪਲ ਕਮਿਸ਼ਨਰ ਕਮਿਸ਼ਨਰ ਸੀਗੇ ਜੰਡਿਆਲਾ ਗੁਰੂ ਦੇ ਰਜਿੰਦਰ ਸਿੰਘ ਔਰ ਉਸ ਤੋਂ ਬਾਅਦ ਸਾਰੀਆਂ ਟੀਮਾਂ ਜਦੋਂ ਵਰਕ ਕੀਤਾ ਹੈ ਚ ਹਿਊਮਨ ਇੰਟੈਲੀਜੈਂਸ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਬਹੁਤ ਟੈਕਨੀਕਲੀ ਵੀ ਸਾਰਾ ਅਸੀਂ ਤਿੰਨ ਜਨ ਗੱਲ ਦਾ ਨਹੀਂ ਪਤਾ ਭਾਜੀ ਤੂੰ ਪਹਿਲਾਂ ਬੰਦਿਆਂ ਦੀ ਅਸੀਂ ਸਾਡੇ ਨਾਲ ਇਤਫਾਕ ਫਿਰ ਅਸੀਂ ਬ੍ਰੀਫ ਕਰ ਚੁੱਕਾ ਮੈਂ ਇਨਫੋਰਮੇਸ਼ਨ ਸਭ ਤੋਂ ਬਾਹਰ ਕਰਦੇ ਹਾਂ ਜਵਾਬ ਮੇਰਾ ਇਹ ਹੈ ਕਿ ਜੋ ਦੱਸਣਾ ਪੁਲਿਸ ਨੇ ਦੱਸਣਾ ਪੁਲਿਸ ਪਾਰਟੀ ਨੇ ਡੇਟ ਦਿੱਤਾ ਜਿਹੜੇ ਧੱਕੇ ਦੇ ਅੰਦਰ ਗਿਆ ਬੰਦਾ ਹੱਥਾਂ ਮਰਿਆ ਜੀ ਅੰਦਰ ਡੱਡੂੜੀ ਭਈ ਉਹਨੇ ਕੰਮ ਕਰਦੇ ਨੇ ਸਾਡੇ ਤਰਲੇ ਮੈਂ ਤਾਂ ਕਿਤੇ ਅੱਧਾ ਘੰਟਾ ਸਮਾਂ ਦੇ ਦੋ ਅੱਧੇ ਘੰਟੇ ਬਾਅਦ ਤੁਹਾਨੂੰ ਹੀ ਬੰਦ ਕਰਾ ਦੇਣਗੇ ਪਰ ਅਸੀਂ ਪੁੱਛਿਆ ਗਿਆ ਇੱਕ ਕੋਈ ਕਾਰਵਾਈ ਕਰਦੇ ਜਿੰਨਾ ਚਿਰ ਗੋਲੀ ਚੱਲੀ ਨਾ ਹੋ ਗਿਆ ਬੰਦੇ ਨੂੰ ਹਸਪੀਟਲ ਕਿਹਾ ਤੇ ਗੁਰਪ੍ਰੀਤ ਇੰਡੀਆ ਸਟਾਨ ਹੀ ਮਾਕੇ ਕਰਦਾ ਜਿਹਨਾਂ ਕੋਰਟ ਜਿਹੜਾ ਨੂੰ ਰਹਿਣ ਵਾਲਾ ਉਹਨੂੰ ਬਿਲਕੁਲ ਰਿਲੇਕਸ ਕੀਤਾ ਜਾਵੇ ਦੂਸਰਾ ਜਿਹਨਾਂ ਨੇ ਕਾਰਵਾਈ ਨਹੀਂ ਕੀਤੀ ਉਹ ਸਿੱਧੇ ਰਹਿ ਰਹੇ ਸੀ ਉੱਥੋਂ ਕਿਸ ਤਰ੍ਹਾਂ ਹੋਸਪੀਟਲ ਨਹੀਂ ਪਰ ਉਸ ਤੋਂ ਬਾਅਦ ਫੇਰ ਫਾਲੋਅ ਅਪ ਦੇ ਵਿੱਚ ਪੁਲਿਸ ਪਾਰਟੀ ਸਾਡੀ ਕਿਉਂਕਿ ਮੇਨ ਅਕਿਊਜ਼ ਜਿਹੜਾ ਗੁਰਪ੍ਰੀਤ ਕੋਪੀ ਹੋ ਰਹੀ ਸੀ ਮਿਲਿਆ ਉਸ ਦੇ ਬਾਰੇ ਪਤਾ ਲੱਗਾ ਸੀ ਚਵਾਲ ਤੋਂ ਨਿਕਲ ਰਿਹਾ ਹੈ ਮੋਟਰਸਾਈਕਲ ਲੈ ਕੇ ਤਾਂ ਵਿਨੋਦ ਕੁਮਾਰ ਸਾਡਾ ਜਿਹੜੇ ਐਸ ਐਚਓ ਛਾਟਾ ਇਹਨਾਂ ਦੀ ਟੀਮ ਨਾਲ ਇਹਨਾਂ ਦੇ ਡੀਐਸਪੀ ਜਿਹੜੇ ਯਾਦਵਿੰਦਰ ਸਿੰਘ ਹੈ ਉਹ ਇਹਨਾਂ ਨੇ ਜਦੋਂ ਇੱਧਰ ਨੂੰ ਦੇਖਿਆ ਮੋਟਰਸਾਈਕਲ ਤੇ ਇਹਨੇ ਭਜਾ ਲਿਆ ਕਿਉਂ ਇਸ ਮੋੜ ਦੇ ਉੱਤੇ ਆ ਕੇ ਜਿਵੇਂ ਆਪਾਂ ਦੇਖਿਆ ਇਹਨੇ ਸੋਚਿਆ ਵੀ ਪੁਲਿਸ ਜਿਹੜੀ ਹੈ ਮੇਨ ਰੋਡ ਦੇ ਉੱਤੇ ਕੋਈ ਗੱਡੀ ਦੀ ਸਪੀਡ ਜ਼ਿਆਦਾ ਬੈਨ ਫੜ ਲੈਣਗੇ ਇਹਨੇ ਕੱਚੇ ਰਸਤੇ ਕਰ ਲਿਆ ਉੱਥੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਇਹ ਕਾਫੀ ਚਿੱਕੜ ਵੀ ਹੈ ਉੱਥੇ ਜਾ ਕੇ ਦਾ ਮੋਟਰਸਾਈਕਲ ਜਿਹੜਾ ਉਹ ਗਿਰ ਗਿਆ ਉਹਦੇ ਚ ਸਲਿੱਪ ਹੋਇਆ ਤੇ ਇਹਨੂੰ ਫਿਰ ਵਾਰਨਿੰਗ ਦਿੱਤੀ ਗਈ ਇਨਸਪੈਕਟਰ ਵਿਨੋਦ ਕੁਮਾਰ ਦੀ ਟੀਮ ਵੱਲੋਂ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰ ਔਰ ਕਿਉਂਕਿ ਇਹਨੇ ਪੁਲਸਟਾਲ ਕੱਢ ਲਿਆ ਇਹਨਾਂ ਦੇ ਵਾਲ ਇਮੀਡੀਏਟਲੀ ਫਿਰ ਇਹਨੇ ਇੱਕ ਹਵਾਈ ਫਾਇਰ ਵੀ ਕੀਤਾ ਵਾਰਨਿੰਗ ਦੇ ਨਾਲ ਨਾਲ ਉਹਨੇ ਮੁੜ ਕੇ ਪੁਲਿਸ ਦੇ ਉੱਤੇ ਫਿਰ ਇੱਕ ਜਵਾਬੀ ਫਾਇਰ ਕਰ ਦਿੱਤਾ ਜਿਹੜਾ ਕਿ ਸਾਹਮਣੇ ਜਿਹੜੀ ਸ਼ਮਸ਼ਾਨ ਘਾਟ ਦੀ ਕੰਧ ਹੈ ਉਹਦੇ ਉੱਤੇ ਲੱਗਿਆ ਪੁਲਿਸ ਦੀ ਵਹੀਕਲ ਦੇ ਨੇੜੇ ਉਸ ਤੋਂ ਬਾਅਦ ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜਾ ਫਾਇਰ ਕੀਤਾ ਤੇ ਉਹ ਜੋ ਇਹਦੀ ਗੋਡੇ ਦੇ ਕੋਲ ਲੱਗਿਆ ਉਹਦੇ ਨਾਲ ਇੰਜਰਡ ਹੋਇਆ ਤੇ ਇਹਦੇ ਤੋਂ ਜਿਹੜਾ ਕ੍ਰਾਈਮ ਚ ਵਰਤ